ਪਹਾੜਾਂ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਰਸਾਤ ਦੇ ਚਲਦਿਆਂ ਸ਼੍ਰੀ ਵੈਸ਼ਨੋ ਦੇਵੀ ਯਾਤਰਾ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਇੱਥੇ ਜ਼ਮੀਨ ਖਿਸਕਣ ਦੀ ਵੱਡੀ ਘਟਨਾ ਵਾਪਰਦੀ ਹੈ। ਸ਼੍ਰੀ ਵੈਸ਼ਨੋ ਦੇਵੀ ਯਾਤਰਾ ਮਾਰਗ ਦੇ ਉੱਪਰ ਅਚਾਨਕ ਵੱਡੇ ਵੱਡੇ ਪੱਥਰ ਜਿਹੜੇ ਕਿ ਉਹ ਡਿੱਗਣੇ ਸ਼ੁਰੂ ਹੋ ਜਾਂਦੇ ਨੇ ਅਤੇ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਰਧਾਲੂ ਜਿਹੜੇ ਕਿ ਮਾਂ ਦੇ ਦਰਸ਼ਨਾਂ ਲਈ ਗਏ ਹੁੰਦੇ ਨੇ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੀ ਆਪਣੇ ਜਿਹੜੇ ਕਿ ਉਹ ਮਲਬੇ ਹੇਠਾਂ ਦਬ ਜਾਂਦੇ ਨੇ, ਚੀਕ ਚੰਘਿਆੜਾ ਪੈ ਜਾਂਦਾ। ਮੌਕੇ ਦੀਆਂ ਤਸਵੀਰਾਂ ਵੀ ਨਿਕਲ ਕੇ ਅ, ਸਾਹਮਣੇ ਆਈਆਂ ਨੇ। ਹੁਣ ਤੱਕ ਜੋ ਦੱਸਿਆ ਜਾ ਰਿਹਾ ਕਿ ਇਕੱਤੀ ਸ਼ਰਧਾਲੂਆਂ ਦੀ ਅ, ਜ਼ਮੀਨ ਖਿਸਕਣ ਦੀ ਘਟਨਾ ਦੇ ਦੌਰਾਨ ਜਾਨ ਚਲੀ ਗਈ ਹੈ ਤੇ ਦਰਜਨ ਤੋਂ ਵੱਧ ਜਿਹੜੇ ਕਿ ਹਲੇ ਵੀ ਸ਼ਰਧਾਲੂ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ। ਚੌਵੀ ਸ਼ਰਧਾਲੂਆਂ ਦੇ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ ਹੈ। ਸੋ ਜਾਣਕਾਰੀ ਮੁਤਾਬਕ ਅਰਧ ਕੁਮਾਰੀ ਜਿਹੜਾ ਕਿ ਮੰਦਿਰ ਹੈਗਾ, ਉਸ ਦੇ ਬਿਲਕੁਲ ਨੇੜੇ ਹੀ ਇਹ ਜਿਹੜੀ ਕਿ ਘਟਨਾ ਵਾਪਰਦੀ ਹੈ। ਜ਼ਮੀਨ ਖਿਸਕ ਜਾਂਦੀ ਹੈ, ਪਹਾੜ ਤੋਂ ਵੱਡੇ ਵੱਡੇ ਜਿਹੜੇ ਕਿ ਪੱਥਰ ਡਿੱਗਣੇ ਸ਼ੁਰੂ ਹੋ ਜਾਂਦੇ ਨੇ ਤੇ ਅਚਾਨਕ ਹੀ ਉੱਥੇ ਚੀਕ ਚੰਘਿਆੜਾ ਪੈ ਜਾਂਦਾ ਹੈ। ਉਸ ਤੋਂ ਬਾਅਦ ਅਤਾ- ਅਚਾਨਕ ਹੀ ਜਿਹੜਾ ਕਿ ਇਹ ਘਟਨਾ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ, ਬ- ਬਚਾਅ ਕਾਰਜ ਆਰੰਭੇ ਜਾਂਦੇ ਨੇ ਅਤੇ ਮਲਬੇ ਹੇਠਾਂ ਦਬੇ ਹੋਏ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਅ, ਕੀਤੀ ਜਾਂਦੀ ਹੈ। ਸੋ ਵੱਡੀ ਘਟਨਾ ਸ਼੍ਰੀ ਵੈਸ਼ਨੋ ਦੇਵੀ ਯਾਤਰਾ ਮਾਰਗ ਦੇ ਉੱਪਰ ਵਾਪਰੀ ਹੈ, ਜਿੱਥੇ ਕਿ ਅ, ਬੀਤੇ ਕੱਲ ਦੁਪਹਿਰੇ ਤਿੰਨ ਵਜੇ ਦਾ ਇਹ ਵਾਕਿਆ ਦੱਸਿਆ ਜਾ ਰਿਹਾ, ਜਦੋਂ ਜ਼ਮੀਨ ਖਿਸਕਣ ਦੀ ਘਟਨਾ ਵਾਪਰਦੀ ਹੈ ਤੇ ਫਿਰ ਮਲਬੇ ਹੇਠਾਂ ਦੱਬਣ ਦੇ ਕਰਕੇ ਅ, ਦੋ ਦਰਜਨ ਦੇ ਕਰੀਬ ਲੋਕ ਜ਼ਖਮੀ ਹੋਏ ਨੇ ਅਤੇ ਹੁਣ ਤੱਕ ਇਕੱਤੀ ਸ਼ਰਧਾਲੂਆਂ ਦੀ ਮੌਤ ਹੋ ਚੁੱਕੀ ਹੈ। ਉਧਰ ਦੂਜੇ ਪਾਸੇ ਇਸ ਘਟਨਾ ਤੋਂ ਬਾਅਦ ਇਸ ਯਾਤਰਾ ਨੂੰ ਮੁਅੱਤਲ ਅ, ਕਰ ਦਿੱਤਾ ਗਿਆ। ਇਹ ਵੀ ਜਾਣਕਾਰੀ ਮਿਲੀ ਹੈ ਕਿ ਉੱਤਰੀ ਰੇਲਵੇ ਦੇ ਵੱਲੋਂ ਜੰਮੂ ਕਟੜਾ ਤੋਂ ਚੱਲਣ ਵਾਲੀਆਂ ਕਈ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਕਿ ਰੇਲਵੇ ਟਰੈਕ ਨੇ ਅ, ਭਾਰੀ ਮੀਂਹ ਦੀ ਵਜ੍ਹਾ ਕਰਕੇ ਪ੍ਰਭਾਵਿਤ ਹੋਏ ਨੇ, ਜਿਸ ਕਰਕੇ ਅ, ਜੰਮੂ ਕਟਰਾ ਨੈਸ਼ਨਲ ਜਿਹੜਾ ਕਿ ਅ, ਰੇਲਵੇ ਟਰੈਕ ਹੈ, ਉਸ ਨੂੰ ਫਿਲਹਾਲ ਦੇ ਲਈ ਰੋਕ ਦਿੱਤਾ ਗਿਆ ਹੈ। ਮੌਕੇ ਤੇ ਜਿਹੜੇ ਕਿ ਸ਼ਰਧਾਲੂ ਇਸ ਘਟਨਾ ਨੂੰ ਜਿਨ੍ਹਾਂ ਨੇ ਆਪਣੀ ਅੱਖੀ ਦੇਖਿਆ, ਉਹਨਾਂ ਦੇ ਵੱਲੋਂ ਵੀ ਆਪਣੇ ਜਿਹੜੇ ਕਿ ਅ, ਜਾਣਕਾਰੀ ਦਿੰਦਿਆਂ ਹੋਇਆਂ ਵਿਚਾਰ ਸਾਂਝੇ ਕੀਤੇ ਗਏ ਨੇ। ਇੱਕ ਸ਼ਰਧਾਲੂ ਦਾ ਕਹਿਣਾ ਹੈ ਕਿ ਮੈਂ ਅਤੇ ਮੇਰਾ ਪਰ- ਪੂਰਾ ਪਰਿਵਾਰ ਇਕੱਠੇ ਜਿਹੜਾ ਕਿ ਹੈਗਾ ਆ ਇੱਥੇ ਮਾਂ ਦੇ ਦਰਸ਼ਨਾਂ ਲਈ ਆਏ ਸਨ ਅਤੇ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਇਹ ਜਿਹੜੀ ਕਿ ਵੱਡੀ ਘਟਨਾ ਵਾਪਰੀ ਹੈ। ਉਸ ਸ਼ਰਧਾਲੂ ਨੇ ਦੱਸਿਆ ਕਿ ਉਸ ਦਾ ਬੱਚਾ ਅਤੇ ਪਤਨੀ ਅੱਗੇ ਚੱਲ ਰਹੇ ਸਨ ਅਤੇ ਫਿਰ ਅਚਾਨਕ ਜਿਹੜੇ ਵੱਡੇ ਪੱਥਰ ਨੇ ਪਹਾੜ ਤੋਂ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਇਹਨਾਂ ਨੂੰ ਕਿਸ ਸਮਝ ਲੱਗਦਾ ਹੈ ਤਾਂ ਕਈ ਜਿਹੜੇ ਕਿ ਸ਼ਰਧਾਲੂ ਹੈਗੇ ਨੇ ਉਹ ਅ, ਮਿੰਟਾਂ ਦੇ ਵਿੱਚ ਹੀ ਜਿਹੜਾ ਕਿ ਮਲਬੇ ਦੇ ਹੇਠਾਂ ਦਬ ਜਾਂਦੇ ਨੇ। ਇੱਕ ਹੋਰ ਸ਼ਰਧਾਲੂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਉਸ ਦੇ ਨਾਲ ਆਏ ਜਿਹੜੇ ਕਿ ਛੇ ਸ਼ਰਧਾਲੂ ਨੇ ਉਹ ਮਾਰੇ ਗਏ ਹੈਗੇ ਨੇ। ਫਿਲਹਾਲ ਜਿਹੜਾ ਕਿ ਉਹ ਪਿੱਛੇ ਚੱਲ ਰਿਹਾ ਸੀ ਤੇ ਸੌ ਤੋਂ ਵੱਧ ਜਿਹੜੇ ਕਿ ਸ਼ਰਧਾਲੂ ਦਾ ਕਾਫਲਾ ਅੱਗੇ ਅੱਗੇ ਅ, ਚੱਲ ਰਿਹਾ ਸੀ ਕਿ ਇਸੇ ਦੌਰਾਨ ਇਹ ਜਿਹੜੀ ਕਿ ਵੱਡੀ ਘਟਨਾ ਵਾਪਰ ਜਾਂਦੀ ਹੈ। ਇੱਕ ਮਹਿਲਾ ਸ਼ਰਧਾਲੂ ਨੇ ਜ਼ਿਕਰ ਕੀਤਾ ਹੈ ਕਿ ਉਹ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੇ ਸਨ ਅਤੇ ਕੁਝ ਹੀ ਪਲਾਂ ਦੇ ਵਿੱਚ ਇਹ ਵੱਡੀ ਘਟਨਾ ਵਾਪਰ ਗਈ। ਉਸ ਦੇ ਤਿੰਨ ਬੱਚੇ ਇਸ ਮਲਬੇ ਦੇ ਵਿੱਚ ਦਫਨ ਹੋ ਗਏ ਨੇ, ਸਭ ਕੁਝ ਤਬਾਹ ਹੋ ਗਿਆ ਹੈ। ਅਤੇ ਇਸੇ ਦੌਰਾਨ ਜਿਹੜੀ ਕਿ ਇੱਕ ਮੋਹਾਲੀ ਦੀ ਰਹਿਣ ਵਾਲੀ ਕਿਰਨ ਨਾਮਕ ਮਹਿਲਾ ਦੇ ਵੱਲੋਂ ਵੀ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹ ਦਰਸ਼ਨਾਂ ਦੇ ਲਈ ਜਿਹੜੇ ਕਿ ਜਾ ਰਹੇ ਹੁੰਦੇ ਨੇ ਕਿ ਪਹਾੜ ਤੋਂ ਅਚਾਨਕ ਮਲਬਾ ਡਿੱਗਦਾ ਹੈ ਅਤੇ ਅਚਾਨਕ ਰੋਲਾ ਰੱਪਾ ਪੈਣਾ ਸ਼ੁਰੂ ਹੋ ਜਾਂਦਾ, ਚੀਕ ਚੰਘਿਆੜਾ ਮਚ ਜਾਂਦਾ ਅਤੇ ਪੱਥਰ ਡਿੱਗਣ ਦੇ ਨਾਲ ਕਈ ਸ਼ਰਧਾਲੂ ਜਿਹੜੇ ਕਿ ਹੈਗੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਅਤੇ ਇਸੇ ਦੌਰਾਨ ਜਿਹੜੇ ਕਿ ਬਹੁਤ ਸਾਰੇ ਲੋਕਾਂ ਦੀ ਜਾਨ ਵੀ ਅ, ਚਲੀ ਗਈ ਹੈ। ਕਾਬਲੇ ਜ਼ਿਕਰ ਹੈ ਕਿ ਜੰਮੂ ਦੇ ਵਿੱਚ ਭਾਰੀ ਮੀਂਹ ਦੇ ਚਲਦਿਆਂ ਲਗਾਤਾਰ ਸਥਿਤੀ ਵਿਗੜਦੀ ਜਾ ਰਹੀ ਹੈ। ਬਹੁਤ ਸਾਰੇ ਇਲਾਕੇ ਜਿਹੜੇ ਕਿ ਹੈਗੇ ਨੇ ਉਹ ਪ੍ਰਭਾਵਿਤ ਹੋਏ ਨੇ। ਜ਼ਮੀਨ ਖਿਸਕਣ ਦੀਆਂ ਘਟਨਾਵਾਂ ਦੇ ਕਰਕੇ ਅ, ਪੈਂਤੀ ਸੌ ਦੇ ਕਰੀਬ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਤੇ ਹੁਣ ਜਿਹੜੀ ਕਿ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਇਸ ਅ, ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਮੌਸਮ ਦੀ ਜਿਹੜੀ ਕਿ ਇਹ ਮਿਜਾਜ਼ ਬੇਹੱਦ ਕਹਿਰਵਾਨ ਚੱਲ ਰਿਹਾ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਫਿਲਹਾਲ ਜਿਹੜੀ ਕਿ ਇਹ ਵੈਸ਼ਨੋ ਦੇਵੀ ਯਾਤਰਾ ਹੈ ਉਹ ਰੋਕ ਦਿੱਤੀ ਗਈ ਹੈ। ਸ਼ਰਾਈਨ ਬੋਰਡ ਦੇ ਵੱਲੋਂ ਸ਼ਰਧਾਲੂਆਂ ਨੂੰ ਅਜਿਹੇ ਮੌਸਮ ਦੇ ਵਿੱਚ ਜਿਹੜਾ ਕੀ ਹੈ ਯਾਤਰਾ ਕਰਨ ਤੋਂ ਅ, ਜਿਹੜਾ ਕੀ ਹੈ ਅ, ਪਰਹੇਜ਼ ਕਰਨ ਦੀ ਸਲਾਹ ਦਿੱਤੀ ਗਈ ਹੈ ਅਤੇ ਉਹਨਾਂ ਕਿਹਾ ਕਿ ਜਦੋਂ ਮੌਸਮ ਸਾਫ਼ ਹੋ ਗਿਆ ਅਤੇ ਜਦੋਂ ਇਹ ਹਾਲਾਤ ਸੁਧਰ ਜਾਣਗੇ ਤਾਂ ਤੁਸੀਂ ਉਸ ਸਮੇਂ ਹੀ ਜਿਹੜੇ ਕਿ ਅ, ਦਰਸ਼ਨਾਂ ਲਈ ਆਓ, ਕਿਉਂਕਿ ਹਾਲਾਤ ਕਈ ਵਾਰ ਇੰਨੇ ਜ਼ਿਆਦਾ ਵਿਗੜ ਜਾਂਦੇ ਨੇ ਕਿ ਸਥਿਤੀ ਅ, ਜਿਹੜੀ ਮਿੰਟਾਂ ਦੇ ਵਿੱਚ ਖਰਾਬ ਹੋ ਜਾਂਦੀ ਹੈ। ਹੁਣ ਅਚਾਨਕ ਵਾਪਰੀ ਇਸ ਘਟਨਾ ਦੇ ਵਿੱਚ ਅ, ਤੇ ਇਕੱਤੀ ਦੇ ਕਰੀਬ ਜਿਹੜੇ ਕਿ ਸ਼ਰਧਾਲੂ ਹੁਣ ਤੱਕ ਆਪਣੀ ਜਾਨ ਗਵਾ ਚੁੱਕੇ ਨੇ। ਬਹੁਤ ਸਾਰੇ ਹਲੇ ਵੀ ਜਿਹੜੇ ਸ਼ਰਧਾਲੂ ਨੇ ਉਹ ਮਲਬੇ ਹੇਠਾਂ ਦਬੇ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ।